ਅੱਜ ਭਾਰਤੀ ਜਨਤਾ ਪਾਰਟੀ ਬਠਿੰਡਾ ਸ਼ਹਿਰੀ ਵੱਲੋਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਦਾ ਟੀਐਮਸੀ ਸਾਂਸਦ Kalyan Benerji ਵੱਲੋਂ ਮਜ਼ਾਕ ਉਡਾਉਣ ਅਤੇ ਰਾਹੁਲ ਗਾਂਧੀ ਵੱਲੋਂ ਵੀਡੀਓ ਬਣਾਉਣ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਰਾਹੁਲ ਗਾਂਧੀ ਅਤੇ Kalyan Benerji ਦਾ ਪੁਤਲਾ ਵੀ ਸਾੜਿਆ ਗਿਆ। ਇਸ ਮੌਕੇ ਬੀਜੇਪੀ ਬਠਿੰਡਾ ਦੇ ਤਮਾਮ ਆਗੂ ਅਤੇ ਵਰਕਰ ਮੌਜੂਦ ਸਨ, ਜਿਨ੍ਹਾਂ ਨੇ ਰਾਹੁਲ ਗਾਂਧੀ ਅਤੇ Kalyan Benerji ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਬੀਜੇਪੀ ਆਗੂਆਂ ਨੇ ਕਿਹਾ ਕਿ ਦੇਸ਼ ਦੇ ਇੱਕ ਮਾਨਣੀ ਨੇਤਾ ਦੇ ਖਿਲਾਫ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਬਹੁਤ ਸ਼ਰਮਨਾਕ ਨੇ, ਜਿਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ।
ਇਹ ਜੋ ਪ੍ਰੋਟੈਸਟ ਹੈ, ਇਹ ਜ਼ਿਲ੍ਹਾ ਬਠਿੰਡਾ ਸਰੂਪ ਚੰਦ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ ਹੈ। ਉਸ ਦਾ ਮੇਨ ਏਜੰਡਾ ਇਹ ਹੈ ਕਿ ਪਿਛਲੇ ਦਿਨੋਂ ਜਿਹੜੀ ਹੈ ਸੰਸਦ ਦੇ ਵਿੱਚ ਸਾਡੇ ਮਹਾਮਹਿਮ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਦਾ ਸੰਸਦ ਦੇ ਬਾਹਰ ਕੁਝ ਲੋਕਾਂ ਨੇ ਜਿਹੜਾ ਹੈਗਾ ਉਹਦਾ ਮਜ਼ਾਕ ਉਡਾਇਆ ਗਿਆ, ਔਰ ਮਜ਼ਾਕ ਉਡਾਇਆ ਹੀ ਨਹੀਂ ਗਿਆ ਬਲਕਿ ਉਸ ਦੀ ਇੱਕ ਵੀਡੀਓ ਕਾਨਫਰੰਸ ਵੀ ਵੀਡੀਓ ਵੀ ਜਿਹੜੀ ਹੈ ਬਣਾਈ ਗਈ, ਜੋ ਕਿ ਵਿਰੋਧੀ ਧਿਰ ਦੇ ਜਿਹੜੇ ਹੈਗੇ ਰਾਹੁਲ ਗਾਂਧੀ ਜੀ ਦੁਆਰਾ। ਤਾਂ ਇਹ ਬਹੁਤ ਹੀ ਇੱਕ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਸ਼ਰਮਨਾਕ ਗੱਲ ਹੈ ਵੀ ਇੱਕ ਇਹੋ ਜਿਹੇ ਲੋਕਾਂ ਦੁਆਰਾ ਜੋ ਸੰਸਦ ਦੇ ਵਿੱਚ ਲੋਕ ਭੇਜਦੇ ਆ, ਉਹਨਾਂ ਦੁਆਰਾ ਇੱਕ ਸਾਡੇ ਰਾਸ਼ਟਰ ਉਪ ਰਾਸ਼ਟਰਪਤੀ ਜੀ ਦਾ ਜਿਹੜਾ ਅਪਮਾਨ ਕੀਤਾ ਗਿਆ। ਤਾਂ ਬੀਜੇਪੀ ਇਸ ਅਪਮਾਨ ਨੂੰ ਸਹਿਣ ਨਹੀਂ ਕਰੇਗੀ। ਅਸੀਂ ਇਹ ਲੋਕਾਂ ਤੱਕ ਇਸ ਸਰਕਾਰ ਨੂੰ ਨੰਗਾ ਕਰਾਂਗੇ, ਕਿਉਂਕਿ ਇਹਨਾਂ ਨੇ ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਦਾ ਹੀ ਨਹੀਂ ਬਲਕਿ ਇੱਕ ਦੇਸ਼ ਦੇ ਜਿਹੜਾ ਹੈਗਾ ਕਿਸਾਨ ਦਾ ਜਿਹੜਾ ਨੇਤਾ ਹੈ ਉਹਨਾਂ ਦਾ ਅਪਮਾਨ ਕੀਤਾ ਹੈ। ਤਾਂ ਅਸੀਂ ਇਸ ਵਿਰੋਧ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਪੁਤਲਾ ਵੀ ਫੂਕਾਂਗੇ। Kalyan Benerji ਜਿਨ੍ਹਾਂ ਦੁਆਰਾ ਇਹ ਜਿਹੜੀ ਅਦਾ ਡਰਾਮਾ ਕੀਤਾ ਗਿਆ ਸੀ, ਉਸ ਦਾ ਅਸੀਂ ਪੁਤਲਾ ਵੀ ਫੂਕਾਂਗੇ ਔਰ ਇਸ ਸਰਕਾਰ ਦਾ ਅਸੀਂ ਵਿਰੋਧੀ ਧਿਰ ਦਾ ਅਸੀਂ ਵਿਰੋਧ ਵੀ ਕਰਾਂਗੇ। ਇਹ ਤੁਸੀਂ ਦੇਖਿਆ ਹੀ ਹੈ ਕਿ ਇਹ ਪਹਿਲੀ ਹਰਕਤ ਨਹੀਂ ਕੀਤੀ। ਉਹ ਜੇ ਕਿਤੇ ਸੰਸਦ ਦੇ ਵਿੱਚ ਜਾਂਦਾ ਤਾਂ ਤੁਸੀਂ ਦੇਖਿਆ ਹੈ ਕਿਸ ਤਰੀਕੇ ਦਾ ਬਿਹੇਵ ਕਰਦਾ, ਕਿ ਬੱਚਿਆਂ ਨੂੰ ਕਰਦਾ, ਕਿਤੇ ਅੱਖ ਮਾਰਦਾ, ਕਿਤੇ ਕਿਸ ਤਰੀਕੇ ਨਾਲ ਕਿਸੇ ਨੂੰ ਜੱਫੀ ਪਾਉਂਦਾ। ਤਾਂ ਇਹ ਉਹਦਾ ਬਿਹੇਵੀਅਰ ਜਿਹੜਾ ਬਿਹੇਵੀਅਰ ਹੈ ਇਹ ਪਹਿਲਾਂ ਤੋਂ ਹੀ ਸਾਰੇ ਜਾਣੂ ਹੈ, ਕਿਉਂਕਿ ਇਹ ਮੈਚੁਰਡ ਹੈ, ਇਸੇ ਕਰਕੇ ਉਸ ਨੂੰ ਪੱਪੂ ਦਾ ਜਿਹੜਾ ਨਾਂ ਦਿੱਤਾ ਗਿਆ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਡੇ ਉਪ ਰਾਸ਼ਟਰਪਤੀ ਔਰ ਰਾਸ਼ਟਰਪਤੀ ਕਮ ਸੇ ਕਮ ਜੋ ਦੋ ਸੰਵਿਧਾਨਕ ਪਦ ਹੈ, ਉਹਨਾਂ ਦੀ ਗਰਿਮਾ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦੀ ਇੱਜ਼ਤ ਕਰਨਾ ਸਾਡਾ ਹਰੇਕ ਇੱਕ ਨਾਗਰਿਕ ਦਾ ਜਿਹੜਾ ਹੈਗਾ ਉਹ ਹੈ। ਤਾਂ ਅਸੀਂ ਇਸ ਦੇ ਵਿਰੋਧ ਦੇ ਵਿੱਚ Kalyan Benerji ਔਰ ਰਾਹੁਲ ਗਾਂਧੀ ਦੇ ਵਿਰੋਧ ਦੇ ਵਿੱਚ ਅੱਜ ਉਹਨਾਂ ਦਾ ਅਸੀਂ ਪੁਤਲਾ ਫੂਕ ਰਹੇ ਹਾਂ।
ਅੱਜ ਜਿਹੜਾ ਪਰਸੋਂ ਸੰਸਦ ਦੇ ਅੰਦਰ ਤ੍ਰਿਣਮੂਲ ਕਾਂਗਰਸ ਦੇ ਸਾਂਸਦ Kalyan Benerji ਦੇ ਕੰਨਿਓ ਇਸ ਦੇਸ਼ ਦੀ ਸਭ ਤੋਂ ਵੱਡੀ ਪੋਸਟ ਤੋਂ ਦੂਜੀ ਪੋਸਟ ਉਪ ਰਾਸ਼ਟਰਪਤੀ ਅਤੇ ਰਾਜ ਰਾਜ ਸਭਾ ਦੇ ਸਭਾਪਤੀ ਸ਼੍ਰੀ ਕਲਿਆਣ ਜੈ ਜਗਦੀਸ਼ ਧਨਖੜ ਜੀ ਦਾ ਉਹਨਾਂ ਨੇ ਅਪਮਾਨ ਕੀਤਾ, ਤੇ ਉਸ ਦੇ ਨਾਲ ਜਿਸ ਪਰਿਵਾਰ ਨੇ, ਜਿਸ ਕਾਂਗਰਸ ਨੇ ਸੱਠ ਸਾਲ ਇਸ ਦੇਸ਼ ਦੇ ਵਿੱਚ ਰਾਜ ਕੀਤਾ, ਉਸ ਦਾ ਜਨਰਲ ਸੈਕਟਰੀ ਤੇ ਜਿਹੜਾ ਸਾਬਕਾ ਪ੍ਰਧਾਨ ਵੀ ਰਹੇ ਰਾਹੁਲ ਗਾਂਧੀ ਜੀ ਕੰਨੀਓ ਵੀਡੀਓਗ੍ਰਾਫੀ ਕਰਨਾ ਇੱਕ ਨਿੰਦਨੀय ਤੇ ਸ਼ਰਮਨਾਕ ਘਟਨਾ ਹੈ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਿਸੇ ਦਾ ਵਿਰੋਧ ਕਰੋ, ਤੁਸੀਂ ਪਰਸਨਲੀ ਜਗਦੀਪ ਧਨਖੜ ਜੀ ਦਾ ਤਾਂ ਮਜ਼ਾਕ ਉਡਾ ਸਕਦੇ ਹੋ, ਪਰ ਜਿਸ ਪੋਸਟ ਦੇ ਉੱਤੇ ਜਗਦੀਪ ਧਨਖੜ ਜੀ ਬੈਠੇ ਹੈ, ਉਹ ਸਭ ਤੋਂ ਵੱਡੀ ਪੋਸਟ ਹੈ, ਰਾਜ ਸਭਾ ਦੇ ਸਭਾਪਤੀ ਹੈ, ਉਹ ਉਪ ਰਾਸ਼ਟਰਪਤੀ ਹੈ, ਉਹ ਇੱਕ ਸੰਵਿਧਾਨਿਕ ਪੋਸਟ ਹੈ। ਤੁਸੀਂ ਇੱਕ ਸੰਵਿਧਾਨਿਕ ਪੋਸਟ ਦਾ ਅਪਮਾਨ ਕੀਤਾ ਹੈ, ਜਿਹੜਾ ਕਿ ਬਰਦਾਸ਼ਤ ਤੇ ਬਰਦਾਸ਼ਤਯੋਗ ਨਹੀਂ ਹੈ, ਇਹ ਨਿੰਦਨੀय ਹੈ। ਅੱਜ ਭਾਰਤੀ ਜਨਤਾ ਬਠਿੰਡਾ ਅਰਬਨ ਦੇ ਕੰਨਿਓ ਅਸੀਂ ਪੁਤਲਾ ਦਹਨ Kalyan Benerji ਦਾ ਤੇ ਰਾਹੁਲ ਗਾਂਧੀ ਦਾ ਕੀਤਾ ਹੈ ਤੇ ਇੱਕ ਲੋਕਾਂ ਦੇ ਮੂਹਰੇ ਵੀ ਅਸੀਂ ਸਵਾਲ ਖੜਾ ਕਰਨਾ ਚਾਹੁੰਦੇ ਹਾਂ, ਇੱਕ ਨਾਨ ਸੀਰੀਅਸ ਪੋਲੀਟੀਸ਼ੀਅਨ ਜਿਸ ਨੇ ਭਾਰਤ ਦੇ ਅੰਦਰ ਕਦੇ ਕੋਈ ਸੀਰੀਅਸ ਕੰਮ ਨਹੀਂ ਕੀਤਾ, ਰਾਹੁਲ ਗਾਂਧੀ, ਕਦੇ ਉਹ ਸੰਸਦ ਦੇ ਵਿੱਚ ਬੈਠ ਕੇ ਅੱਖ ਮਾਰਦੇ ਹੈ, ਕਦੇ ਉਹ ਉੱਠ ਕੇ ਪ੍ਰਧਾਨ ਮੰਤਰੀ ਨੂੰ ਸੰਸਦ ਦੇ ਅੰਦਰ ਹੀ ਜੱਫੀ ਪਾਉਂਦੇ ਹੈ, ਉਦਾਂ ਦਾ ਤੁਸੀਂ ਚਿਹਰਾ ਕਿੱਦਾਂ ਬਰਦਾਸ਼ਤ ਕਰੋਗੇ? ਇਹ ਬਰਦਾਸ਼ਤਯੋਗ ਨਹੀਂ ਹੈ। Kalyan Benerji ਦਾ ਵੀ ਪੁਤਲਾ ਫੂਕਿਆ ਜਾ ਰਿਹਾ, ਰਾਹੁਲ ਗਾਂਧੀ ਦਾ ਵੀ ਪੁਤਲਾ ਫੂਕਿਆ ਜਾ ਰਿਹਾ। ਅੱਜ ਪੂਰੇ ਦੇਸ਼ ਭਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੰਨਿਓ ਜੰਤਰ ਮੰਤਰ ਤੋਂ ਲੈ ਕੇ ਹਰੇਕ ਕੋਨੇ ਦੇ ਵਿੱਚ ਸ਼੍ਰੀਨਗਰ ਤੱਕ ਇਹ ਪ੍ਰਦਰਸ਼ਨ ਕੀਤੇ ਜਾ ਰਹੇ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।